ਇੱਕ ਜਿਵੇਂ ਕਾਗਜ਼ ਹੁੰਦਾ, ਕਾਗਜ਼ ਤੇ ਜਿਹੜੀ ਉਹ ਕਲਾ ਕੀਤੀ ਹੋਈ ਆ। ਤੇ ਲੈਂਪ ਨੇ ਇਹਨਾਂ ਦੇ ਵਿੱਚ ਆ, ਤੁਸੀਂ ਬਲਬ ਜਿਹੜਾ ਉਹ ਲਾ ਸਕਦੇ ਹੋ। ਤੇ ਆਹ ਸਟੋਨ ਦੇ ਨਾਲ, ਪੱਥਰਾਂ ਦੇ ਨਾਲ ਬਾਈ ਹੋਣੀਆਂ ਨੇ ਜਿਹੜਾ ਉਹ ਬਣਾਇਆ ਹੋਇਆ ਇੱਥੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਜੀ ਸ਼ਹਿਰ ਚੰਡੀਗੜ੍ਹ। ਚੰਡੀਗੜ੍ਹ ਸ਼ਹਿਰ ਦੇ ਵਿੱਚ ਲੱਗਿਆ ਹੋਇਆ ਚੰਡੀਗੜ੍ਹ ਨੈਸ਼ਨਲ ਕਰਾਫਟ ਮੇਲਾ, ਜਿਹੜਾ ਕਿ ਕਲਾਗ੍ਰਾਮ ਦੇ ਵਿੱਚ ਲੱਗਿਆ ਮਨੀ ਮਾਜਰਾ ਦੇ ਨੇੜੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਸਾਰਾ ਕਰਾਫਟ ਮੇਲਾ ਆਪਾਂ ਤੁਹਾਨੂੰ ਦਿਖਾਵਾਂਗੇ। 28 ਨਵੰਬਰ ਤੋਂ ਲੈ ਕੇ 7 ਦਸੰਬਰ ਤੱਕ ਇਹ ਮੇਲਾ ਚੱਲਣਾ ਤੇ ਸ਼ਾਮ ਦੇ ਟਾਈਮ ਇੱਥੇ ਬਹੁਤ ਸਾਰੇ ਸਿੰਗਰਾਂ ਨੇ ਵੀ ਆਉਣਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਸਾਰਾ ਆਪਾਂ ਮੇਲਾ ਤੁਹਾਨੂੰ ਦਿਖਾਉਂਦੇ ਆ ਜਿਹੜਾ ਕਿ ਕਲਾਗ੍ਰਾਮ ਦੇ ਵਿੱਚ ਲੱਗਿਆ ਹੋਇਆ। ਇੱਧਰ ਪਿੱਛੇ ਸਾਰਾ ਇਹ ਮੇਲਾ ਜਿਹੜਾ ਉਹ ਲੱਗਿਆ ਹੋਇਆ। ਇੱਧਰ ਆਹ ਪੋਸਟਰ ਵੀ ਲੱਗੇ ਹੋਏ ਨੇ, ਜਿਵੇਂ ਕੰਵਰ ਗਰੇਵਾਲ ਨੇ ਵੀ ਇੱਥੇ ਜਿਹੜਾ ਉਹ ਆਉਣਾ। 28 ਤੋਂ ਲੈ ਕੇ 7 ਦਸੰਬਰ ਤੱਕ ਇਹ ਸਾਰਾ ਮੇਲਾ ਚੱਲਣਾ। ਤੇ ਚੱਲਦੇ ਐਂਟਰੀ ਕਰਦੇ ਆ, ਕਿੰਨੀ ਇਹਦੀ ਟਿਕਟ ਆ, ਸਾਰੀ ਇਨਫੋਰਮੇਸ਼ਨ ਵੀਡੀਓ ਦੇ ਵਿੱਚ ਆਪਾਂ ਦਵਾਂਗੇ। ਆ ਇਹਦਾ ਜਿਹੜਾ ਇੱਥੇ ਉਹ ਮੇਨ ਗੇਟ ਬਣਾਇਆ ਹੋਇਆ। 15ਵਾਂ ਨੈਸ਼ਨਲ ਕਰਾਫਟ ਮੇਲਾ ਇਹ 2025 ਸ਼ਹਿਰ ਚੰਡੀਗੜ੍ਹ ਦੇ ਵਿੱਚ 15ਵੀਂ ਵਾਰ ਜਿਹੜਾ ਇਹ ਹੋ ਰਿਹਾ। ਤੇ ਅੱਜ ਇਹਦੀ ਐਂਟਰੀ ਜਿਹੜੀ ਉਹ ਫ੍ਰੀ ਆ। ਮੇਲੇ ਦਾ ਜਿਹੜਾ ਉਹ ਪਹਿਲਾ ਦਿਨ ਆ ਕਰਾਫਟ ਮੇਲੇ ਦਾ, 28 ਨਵੰਬਰ ਤੋਂ ਲੈ ਕੇ ਇਹ ਜਿਹੜਾ ਉਹ 7 ਦਸੰਬਰ ਤੱਕ ਚੱਲਣਾ ਹੈ। ਕਾਫੀ ਦਿਨ ਜਿਹੜਾ ਉਹ ਮੇਲਾ ਜਿਹੜਾ ਉਹ ਚੱਲਦਾ ਹੁੰਦਾ। ਤੇ ਐਂਟਰੀ ਤੇ ਹੀ ਇੱਥੇ ਜਿਹੜਾ ਉਹ ਲਿਖਿਆ ਹੋਇਆ ਆਈ ਲਵ ਚੰਡੀਗੜ੍ਹ। ਇੱਥੇ ਤੁਸੀਂ ਫੋਟੋਆਂ ਵਗੈਰਾ ਜਿਹੜੀਆਂ ਉਹ ਕਰਵਾ ਸਕਦੇ ਹੋ, ਫੋਟੋਗ੍ਰਾਫੀ ਜਿਹੜੀ ਇੱਥੇ ਉਹ ਕਰ ਸਕਦੇ ਹੋ। ਬਹੁਤ ਸਾਰੀਆਂ ਇੱਥੇ ਸਟਾਲਾਂ ਜਿਹੜੀਆਂ ਉਹ ਹੁੰਦੀਆਂ ਨੇ ਵੱਖੋ ਵੱਖਰੀਆਂ ਸਟੇਟਾਂ ਦੀਆਂ, ਵੱਖਰੋ ਵੱਖਰਾ ਸੱਭਿਆਚਾਰ ਆਪਾਂ ਨੂੰ ਜਿਹੜਾ ਉਹ ਦੇਖਣ ਨੂੰ ਮਿਲਦਾ ਅਲੱਗ-ਅਲੱਗ ਸਟੇਟਾਂ ਦਾ, ਹਨਾ। ਇਹ ਸਾਰਾ ਖੁੱਲ੍ਹਾ ਇੱਕ ਮੈਦਾਨ ਹੈ, ਜਿਹੜੇ ਮੈਦਾਨ ਦੇ ਵਿੱਚ ਸਾਰਾ ਇਹ ਮੇਲਾ ਹੁੰਦਾ ਤੇ ਹੱਥੀਂ ਬਣੀਆਂ ਹੋਈਆਂ ਚੀਜ਼ਾਂ ਆਪਾਂ ਨੂੰ ਜਿਹੜੀਆਂ ਇੱਥੇ ਉਹ ਦੇਖਣ ਨੂੰ ਮਿਲਦੀਆਂ ਨੇ। ਆ ਇੱਥੇ ਕੁਛ ਜਿਹੜੀਆਂ ਤੁਸੀਂ ਆਹ ਮੂਰਤਾਂ ਦੇਖ ਰਹੇ ਹੋ, ਮੂਰਤੀਆਂ, ਇਹ ਸਾਰੀਆਂ ਉਹ ਹੱਥੀਂ ਬਣਾਈਆਂ ਹੋਈਆਂ ਨੇ। ਇਸ ਤਰ੍ਹਾਂ ਦੀ ਕਲਾ ਜਿਹੜੀ ਉਹ ਆਪਾਂ ਨੂੰ ਇੱਥੇ ਉਹ ਦੇਖਣ ਨੂੰ ਮਿਲਦੀ ਹੈ ਕਲਾਗ੍ਰਾਮ ਦੇ ਵਿੱਚ। ਹਰੇਕ ਸਾਲ ਇਹ ਮੇਲਾ ਜਿਹੜਾ ਉਹ ਹੁੰਦਾ, ਇਹਨਾਂ ਦਿਨਾਂ ਦੇ ਵਿੱਚ ਇਹ ਜਿਹੜਾ ਉਹ ਮੇਲਾ ਹੁੰਦਾ। ਤੇ ਅੱਜ ਪਹਿਲੇ ਦਿਨ ਸਾਰੀਆਂ ਤਕਰੀਬਨ ਸਟਾਲਾਂ ਲੱਗ ਗਈਆਂ, ਕੁਛ ਕੁ ਸਟਾਲਾਂ ਰਹਿ ਗਈਆਂ ਜਿਹੜੀਆਂ ਉਹ ਅੱਜ ਸ਼ਾਮ ਤੱਕ ਜਿਹੜੀਆਂ ਲੱਗ ਜਾਣਗੀਆਂ। ਆ ਇਹਨਾਂ ਦੇ ਕੋਲ ਜਿਵੇਂ ਕਰੋਕਰੀ ਵਗੈਰਾ ਜਾਂ ਹੋਰ ਘਰਾਂ ਦੀ ਸਜਾਵਟ ਵਾਲਾ ਸਮਾਨ, ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਸਟਾਲਾਂ ਲੱਗਦੀਆਂ ਨੇ। ਆ ਸਾਰਾ ਕੱਪ ਵਗੈਰਾ, ਕਰੋਕਰੀ, ਹੈ ਨਾ, ਇਸ ਤਰ੍ਹਾਂ ਦਾ ਇਹਨਾਂ ਦੇ ਕੋਲ ਜਿਹੜਾ ਉਹ ਸਮਾਨ ਹੈ। ਤੇ ਇੱਧਰ ਆਹ ਆਪਾਂ ਸਾਹਮਣੇ ਤੁਹਾਨੂੰ ਦਿਖਾ ਦਿੰਦੇ ਹਾਂ, ਇੱਥੇ ਇਸ ਤਰ੍ਹਾਂ ਵੱਖ-ਵੱਖ ਸੱਭਿਆਚਾਰ ਜਿਹੜੇ ਉਹ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ, ਵੱਖੋ ਵੱਖਰੀਆਂ ਸਟੇਟਾਂ ਦਾ ਸੱਭਿਆਚਾਰ ਹੈ ਨਾ ਇੱਥੇ ਜਿਹੜਾ ਉਹ ਦੇਖਣ ਨੂੰ ਮਿਲਦਾ। ਤੇ ਇਸੇ ਤਰ੍ਹਾਂ 28 ਤੋਂ ਲੈ ਕੇ 7 ਤੱਕ ਇੱਥੇ ਜਿਹੜੇ ਅਲੱਗ-ਅਲੱਗ ਇਵੈਂਟ ਹੋਣਗੇ, ਅਲੱਗ-ਅਲੱਗ ਪਰਫਾਰਮੈਂਸਾਂ ਹੋਣਗੀਆਂ। ਸਟੇਜ ਬਣਾਈ ਹੋਈ ਹੈ ਜਿੱਥੇ ਸਾਰੇ ਵੱਖੋ ਵੱਖਰੇ ਸਟੇਟਾਂ ਦਾ ਜਿਹੜਾ ਉਹ ਲੋਕ ਨਾਚ ਜਿਹੜੇ ਉਹ ਦਿਖਾਏ ਜਾਂਦੇ ਨੇ ਅਲੱਗ-ਅਲੱਗ ਸਟੇਟਾਂ ਦੇ, ਹਨਾ। ਤੇ ਆਪਾਂ ਅੱਗੇ ਚੱਲਦੇ ਹਾਂ, ਅੱਗਿਓਂ ਮੇਲਾ ਜਿਹੜਾ ਉਹ ਜਾ ਕੇ ਦੇਖ ਲੈਂਦੇ ਹਾਂ। ਤੇ ਇੱਧਰ ਵਾਲੀ ਸਾਈਡ ਸਾਰਾ ਜਿਹੜਾ ਉਹ ਸਮਾਨ ਹੈ, ਆ ਕਾਰਪੇਟ ਵਗੈਰਾ ਹੋ ਗਏ, ਕੁਝ ਇਸ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ, ਘਰਾਂ ਵਾਸਤੇ ਸਮਾਨ ਜਿਹੜਾ ਆਪਾਂ ਨੂੰ ਉਹ ਦੇਖਣ ਨੂੰ ਮਿਲੂ। ਆ ਸਾਰੇ ਆਹ ਕਾਰਪੇਟ ਨੇ ਇਹਨਾਂ ਦੇ ਕੋਲ, ਇਹ ਸਾਰਾ ਇਹਨਾਂ ਦੇ ਕੋਲ ਕੱਪ ਵਗੈਰਾ, ਕਰੋਕਰੀ, ਹਨਾ, ਐਵੇਂ ਦੀਆਂ ਸਾਰੀਆਂ ਜਿਹੜੀਆਂ ਉਹ ਚੀਜ਼ਾਂ ਨੇ।
ਤੇ ਬਹੁਤ ਦੂਰੋਂ ਦੂਰੋਂ ਸਾਰੇ ਇੱਥੇ ਸਟਾਲਾਂ ਵਾਲੇ ਜਿਹੜੇ ਉਹ ਪਹੁੰਚਦੇ ਨੇ ਕਲਾਗ੍ਰਾਮ ਦੇ ਵਿੱਚ। ਤੇ ਐਂਟਰੀ ਤੇ ਤੁਹਾਨੂੰ ਐਵੇਂ ਦੀਆਂ ਸਟਾਲਸ ਦੇਖਣ ਨੂੰ ਜਿਹੜੀਆਂ ਉਹ ਮਿਲਣਗੀਆਂ। ਆਹ ਸਾਰੇ ਕਾਰਪੇਟ ਨੇ ਇਹਨਾਂ ਦੇ ਕੋਲ ਮੈਟ ਵਗੈਰਾ ਵਿਛਾਉਣ ਨੂੰ। ਤੇ ਇਸ ਤਰ੍ਹਾਂ ਸੋਹਣੀਆਂ ਸੋਹਣੀਆਂ ਚੀਜ਼ਾਂ ਹਨਾ, ਆਹ ਪੋਟ ਵਗੈਰਾ ਫੁੱਲ ਰੱਖਣ ਨੂੰ, ਰੂਮਸ ਦੀ ਤੁਸੀਂ ਡੈਕੋਰੇਸ਼ਨ ਜਿਹੜੀ ਇਹਨਾਂ ਨਾਲ ਉਹ ਕਰ ਸਕਦੇ ਹੋ। ਤੇ ਹੋਮ ਡੈਕੋਰੇਸ਼ਨ ਦੇ ਨਾਲ ਰਿਲੇਟਡ ਸਾਰੀਆਂ ਚੀਜ਼ਾਂ। ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਟਾਲਸ ਇੱਥੇ ਜਿਹੜੀਆਂ ਉਹ ਲੱਗਦੀਆਂ ਨੇ, ਇਹ ਜਿਹੜਾ ਕਰਾਫਟ ਮੇਲਾ ਹੁੰਦਾ। ਤੇ ਅੱਗੇ ਆਪਾਂ ਚੱਲ ਕੇ ਜਿਹੜਾ ਉਹ ਦੇਖਦੇ ਹਾਂ। ਤੇ ਸ਼ਾਮ ਦੇ ਟਾਈਮ ਇੱਥੇ ਪਰਫਾਰਮੈਂਸ ਵੀ ਜਿਹੜੀਆਂ ਉਹ ਹੈਗੀਆਂ ਨੇ ਵੱਖੋ ਵੱਖਰੀਆਂ ਸਿੰਗਰਸ ਦੀਆਂ। ਆਹ ਸਾਈਡ ਜਿਹੜਾ ਇੱਧਰ ਉਹ ਸਟੇਜ ਬਣਿਆ ਹੋਇਆ, 6:30 ਵਜੇ ਤੋਂ ਜਿਹੜੀਆਂ ਉਹ ਪਰਫਾਰਮੈਂਸ ਜਿਹੜੀਆਂ ਉਹ ਹੋਣਗੀਆਂ। ਆਹ ਸਾਹਮਣੇ ਸਟੇਜ ਆ, ਜਿਹੜੇ ਇਹ ਟੈਂਟ ਲੱਗੇ ਹੋਏ ਨੇ ਇੱਥੇ। ਇੱਥੇ ਬਾਕੀ ਜਿਹੜੀਆਂ ਸਟਾਲਾਂ ਹੁੰਦੀਆਂ ਨੇ ਜ਼ਿਆਦਾ ਹੈਂਡਮੇਡ ਵਾਲੀਆਂ ਹੁੰਦੀਆਂ ਨੇ, ਜਿਹੜਾ ਹੈਂਡਮੇਡ ਸਮਾਨ ਬਣਾਉਂਦੇ ਨੇ ਉਹ ਸਟਾਲਸ ਆਪਾਂ ਨੂੰ ਜਿਹੜੀਆਂ ਉਹ ਇੱਥੇ ਉਹ ਜ਼ਿਆਦਾ ਦੇਖਣ ਨੂੰ ਮਿਲਦੀਆਂ ਨੇ। ਇਸ ਤਰ੍ਹਾਂ ਸਾਰੀਆਂ ਸਟਾਲਸ ਆਪਾਂ ਨੂੰ ਇਹ ਕਲਾਗ੍ਰਾਮ ਮੇਲੇ ਦੇ ਵਿੱਚ ਜਿਹੜੀਆਂ ਉਹ ਦੇਖਣ ਨੂੰ ਮਿਲਣਗੀਆਂ। ਜਿਹੜੇ ਹੱਥੀਂ ਸਮਾਨ ਬਣਾਉਂਦੇ ਨੇ, ਹੱਥੀਂ ਕਲਾ ਹਨਾ, ਉਹ ਸਾਰੀ ਆਪਾਂ ਨੂੰ ਜਿਹੜੀ ਉਹ ਦੇਖਣ ਨੂੰ ਮਿਲੂ। ਬਾਕੀ ਕੱਪੜੇ ਵਗੈਰਾ, ਸੂਟ ਹੋ ਗਏ, ਐਵੇਂ ਦੀਆਂ ਸਟਾਲਸ ਜਿਹੜੀਆਂ ਇੱਥੇ ਉਹ ਲੱਗ ਰਹੀਆਂ ਨੇ ਇਹ ਮੇਲੇ ਦੇ ਵਿੱਚ। ਤੇ ਵੱਖੋ ਵੱਖਰੀਆਂ ਇਹ ਸਟੇਟਾਂ ਤੋਂ ਆਉਂਦੇ ਨੇ, ਵੱਖੋ ਵੱਖਰੀਆਂ ਸਟੇਟਾਂ ਦਾ ਸੱਭਿਆਚਾਰ ਆਪਾਂ ਨੂੰ ਜਿਹੜਾ ਉਹ ਦੇਖਣ ਨੂੰ ਮਿਲਦਾ। ਆਹ ਲੈ ਤੁਸੀਂ ਦੇਖੋ ਕਰੋਕਰੀ, ਆ ਕੱਪ ਵਗੈਰਾ ਢੇਰ ਲੱਗੇ ਪਏ ਨੇ ਕਿੰਨੇ, ਇੱਕ ਇੱਕ ਨਵੇਂ ਤੋਂ ਨਵੇਂ ਤਰੀਕੇ ਦੇ ਹਨਾ, ਕਲਰਫੁੱਲ ਕਰੋਕਰੀ ਬਹੁਤ ਆ ਬਾਈ ਹੋਣੀਆਂ ਕੋਲ। ਇਹ ਜਿਹੜੀਆਂ ਇੱਥੇ ਇਹ ਜਿਹੜੇ ਐਗਜੀਬਿਸ਼ਨ ਲੱਗਦੇ ਹੁੰਦੇ ਨੇ ਜਾਂ ਇਹ ਮੇਲੇ ਲੱਗਦੇ ਹੁੰਦੇ ਨੇ, ਜਿਹੜੀਆਂ ਚੀਜ਼ਾਂ ਇੱਥੇ ਮਿਲਦੀਆਂ ਨੇ ਆਮ ਬਾਜ਼ਾਰਾਂ ਦੇ ਵਿੱਚ ਬਹੁਤ ਘੱਟ ਇਹ ਮਿਲਦੀਆਂ ਨੇ, ਕਿਉਂਕਿ ਇਹ ਹੱਥੀਂ ਸਾਰੀ ਉਹ ਕਲਾ ਹੁੰਦੀ ਆ। ਤੇ ਰਾਤ ਨੂੰ ਇੱਥੇ ਹੋਰ ਵੀ ਜ਼ਿਆਦਾ ਜਿਹੜਾ ਉਹ ਇਕੱਠ ਹੁੰਦਾ। ਤੇ ਪਹਿਲੇ ਦਿਨ ਇਸ ਕਰਕੇ ਵੀਡੀਓ ਜਿਹੜੀ ਉਹ ਬਣਾ ਰਿਹਾ ਮੈਂ ਵੀ ਤੁਹਾਨੂੰ ਪਤਾ ਲੱਗੇ, ਕਿਉਂਕਿ ਮੈਨੂੰ ਕਮੈਂਟ ਬਹੁਤ ਆਉਂਦੇ ਹੁੰਦੇ ਨੇ ਵੀ ਜਦੋਂ ਮੇਲਾ ਸਟਾਰਟ ਹੁੰਦਾ ਹੁੰਦਾ ਤਾਂ ਤੁਸੀਂ ਉਦੋਂ ਜਿਹੜੀ ਉਹ ਵੀਡੀਓ ਪਾਇਆ ਕਰੋ ਹਨਾ। ਤੇ ਆਪਾਂ ਪਹਿਲੇ ਦਿਨ ਵੀਡੀਓ ਸਾਰੀ ਇਸ ਕਰਕੇ ਜਿਹੜੀ ਉਹ ਪਾ ਰਹੇ ਹਾਂ ਕਲਾਗ੍ਰਾਮ ਦੀ, ਵੀ ਸਾਰਿਆਂ ਤੱਕ ਮੈਸੇਜ ਪਹੁੰਚ ਜੇ ਵੀ ਇਹ ਜਿਹੜਾ ਉਹ ਮੇਲਾ ਸਾਰਾ ਉਹ ਸਟਾਰਟ ਹੋ ਗਿਆ ਹਨਾ। ਐਵੇਂ ਦੀਆਂ ਸਟਾਲਸ ਸਾਰੀਆਂ ਜਿਹੜੀਆਂ ਉਹ ਹੁੰਦੀਆਂ ਨੇਗੀਆਂ ਤੇ ਇਹਨਾਂ ਦੇ ਵਿੱਚ ਤੁਸੀਂ ਕੁਝ ਵੀ ਰੱਖ ਸਕਦੇ ਹੋ, ਫੁੱਲ ਵਗੈਰਾ। ਇੱਕ ਤੋਂ ਇੱਕ ਚੀਜ਼ ਆਪਾਂ ਨੂੰ ਜਿਹੜੀ ਉਹ ਦੇਖਣ ਨੂੰ ਮਿਲਦੀ ਆ। ਲੈ ਬੱਤਖਾਂ ਬਣਾਈਆਂ ਹੋਈਆਂ ਬਾਈ ਨੇ, ਬਹੁਤ ਸੋਹਣੀ ਜਿਹੜੀ ਉਹ ਕਲਾ ਕੀਤੀ ਹੋਈ ਆ ਹਨਾ। ਇਹ ਸਾਰੇ ਮਿੱਟੀ ਤੋਂ ਜਿਹੜੇ ਉਹ ਬਣ ਕੇ ਤਿਆਰ ਹੋਏ ਹੋਏ ਨੇ। ਤੇ ਆਹ ਇੱਥੇ ਹੋਰ ਕੱਪ ਵਗੈਰਾ, ਇਹ ਬਾਈ ਮਿੱਟੀ ਤੋਂ ਬਣੇ ਹੋਏ ਆ ਸਾਰੇ। ਤੇ ਇਹ ਸਾਰੇ ਮਿੱਟੀ ਦੇ ਬਾਈ ਹੋਣੀਆਂ ਦੇ ਕੱਪ ਨੇ। ਤੇ ਆਪਾਂ ਦਿਖਾ ਦਿੰਦੇ ਹਾਂ, ਜਿਵੇਂ ਆਪਾਂ ਕੱਪ ਯੂਜ਼ ਕਰਦੇ ਹਾਂ ਚਾਹ ਵਗੈਰਾ ਵਾਸਤੇ ਹਨਾ, ਤੇ ਮਿੱਟੀ ਦੇ ਨੇ ਇਹ, ਜਿਵੇਂ ਹੋਟਲਾਂ ਢਾਬਿਆਂ ਦੇ ਕੁੱਲ੍ਹੜ 'ਚ ਚਾਹ ਪੀਂਦੇ ਹੁੰਦੇ ਆ ਉਸ ਤਰ੍ਹਾਂ। ਤੇ ਆ ਬਹੁਤ ਸੋਹਣਾ ਬਾਈ ਹੋਣੀਆਂ ਨੇ ਬਿਲਕੁਲ ਕੱਪ ਦੇ ਤਰੀਕੇ ਨਾਲ ਇਹਨੂੰ ਬਣਾਇਆ ਹੋਇਆ। ਐਵੇਂ ਦੀਆਂ ਚੀਜ਼ਾਂ ਤੁਹਾਨੂੰ ਇੱਥੋਂ ਜਿਹੜੀਆਂ ਉਹ ਮਿਲ ਜਾਣਗੀਆਂ, ਹੈਂਡਮੇਡ ਨੇ ਜਿਹੜੀਆਂ ਉਹ ਹੱਥੀਂ ਆ। ਇਹਨਾਂ ਦੇ ਕੋਲ ਵੱਡੇ ਵੀ ਜਿਹੜੇ ਉਹ ਹੈਗੇ ਨੇ। ਜਾਂ ਕਿਚਨ 'ਚ ਤੁਸੀਂ ਮਿੱਟੀ ਦੇ ਯੂਜ਼ ਕਰ ਸਕਦੇ ਹੋ, ਐਵੇਂ ਦੀਆਂ ਚੀਜ਼ਾਂ ਵੀ ਤੁਹਾਨੂੰ ਮਿਲ ਜਾਣਗੀਆਂ ਨਾ। ਮਿੱਟੀ ਦੇ ਬਰਤਨ ਤੁਸੀਂ ਲੈ ਕੇ ਜਾਣੇ ਨੇ ਕਿਚਨ 'ਚ ਯੂਜ਼ ਕਰਨ ਨੂੰ। ਤੇ ਹੋਰ ਆ ਘਰਾਂ ਦੀ ਡੈਕੋਰੇਸ਼ਨ ਵਾਲਾ ਸਮਾਨ। ਤੇ ਜਿਵੇਂ ਆਪਾਂ ਵੀਡੀਓ ਦੇ ਸਟਾਰਟਿੰਗ 'ਚ ਵੀ ਦੱਸਿਆ ਸੀ ਵੀ ਹੈਂਡਮੇਡ ਜਿਹੜਾ ਸਮਾਨ ਬਣਾਉਂਦੇ ਨੇ ਉਹ ਜ਼ਿਆਦਾ ਇੱਥੇ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਆਹ ਦੇਖੋ ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਆ ਨਾ, ਤੇ ਪੁਰਾਣੇ ਟਾਈਮਾਂ ਦੇ ਵਿੱਚ ਜਿਵੇਂ ਹੱਥੀਂ ਬਣਾਉਂਦੇ ਹੁੰਦੇ ਸੀ, ਉਸ ਤਰ੍ਹਾਂ ਹੀ ਇਹ ਜਿਹੜੇ ਇਹਨਾਂ ਨੇ ਉਹ ਬਣਾਏ ਹੋਏ ਨੇ। ਤੇ ਇੱਧਰ ਆ ਸਾਹਮਣੇ ਤੁਸੀਂ ਦੇਖੋ, ਸਾਰੇ ਆਹ ਸੂਟ ਹੀ ਸੂਟ ਲੱਗੇ ਹੋਏ ਨੇ। ਤੇ ਸੂਟਾਂ ਵਾਲੀਆਂ ਤੁਹਾਨੂੰ ਬਹੁਤ ਜ਼ਿਆਦਾ ਸਟਾਲਸ ਇੱਥੇ ਮਿਲਣਗੀਆਂ, ਵਰਕ ਵਾਲੇ ਸੂਟ ਜਾਂ ਕਿਸੇ ਵੀ ਤਰੀਕੇ ਦੇ ਸੂਟ ਹੈ ਨਾ, ਤੁਸੀਂ ਆਪਦੇ ਅਕੋਰਡਿੰਗ ਜਿਹੜੇ ਉਹ ਸਿਲੈਕਟ ਕਰ ਸਕਦੇ ਹੋ। ਤੇ ਇੱਧਰ ਆਪਾਂ ਆਹ ਇੱਕ ਦਿਖਾ ਦਿੰਦੇ ਹਾਂ ਤੁਹਾਨੂੰ, ਤੇ ਆਹ ਇੱਕ ਵੱਖਰੀ ਜਿਹੜੀ ਆਪਾਂ ਨੂੰ ਉਹ ਚੀਜ਼ ਇੱਥੇ ਦੇਖਣ ਨੂੰ ਮਿਲੀ ਹੈ। ਤੇ ਐਵੇਂ ਦੀ ਹੱਥੀਂ ਕਲਾ ਜਿਹੜੀ ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜੂ ਇਹ ਕਲਾਗ੍ਰਾਮ ਕਰਾਫਟ ਮੇਲੇ ਦੇ ਵਿੱਚ। ਵੱਖੋ ਵੱਖਰੇ ਸਟੇਟਾਂ ਦਾ ਜਿਹੜਾ ਉਹ ਸੱਭਿਆਚਾਰ ਤੇ ਵੱਖੋ ਵੱਖਰੇ ਸਟੇਟਾਂ ਤੋਂ ਜਿਹੜੇ ਇੱਥੇ ਉਹ ਲੋਕ ਆਉਂਦੇ ਨੇ, ਜਿਹੜੇ ਹੱਥੀਂ ਜਿਹੜੀ ਉਹ ਕਲਾ ਕਰਦੇ ਨੇ। ये किस चीज़ के साथ बनाते हो सर आप?
सोलावुड मूर्ति हैंडीक्राफ्ट है सर।
अच्छा।
हाँ।
क्या क्या बनाते हो आप?
इसमें सर हर चीज़ का आप हमारा आइटम रहता है, जैसे दुर्गा माता है, गणेश जी है, शिव जी है, किशन जी है। हर चीज़ मिलेगा, ठीक है ना।
ठीक है जी।
इसको हम लोग खुद हाथों से बनाते हैं।
हाँ जी।
इसे जैसे ये दुर्गा पूजा में जो देवी का हम लोग गहने नहीं बनाते हैं, उसी लकड़ी से हम लोग बनाते हैं। बहुत बारीक बारीक काम होता है, बहुत बारीक बारीक चीज़ होता है इसमें।
ठीक है जी।
ठीक है ना सर। ये और इसमें बहुत मेहनत का काम होता है।
हाँ जी।
ये पहली बार ऐसे स्टॉल पहली बार ही आया है यहाँ पर।
अच्छा, पहली बार आए हो आप?
हाँ, हम पहली बार आए हैं सर।
ठीक है जी।
ये सब फिनिशिंग, पूरा हाथ का फिनिशिंग होता है, पूरा अच्छा चीज़ होता
हाँ जी। जो ये है, मतलब ऐसे कितना समय लग जाता है इसको बनाने के लिए?
ये हम लोग पूरा परिवार ऐसा इसको करते हैं, बनाते हैं सर।
हाँ जी।
ये पूरा परिवार इसी से जुड़े हुए हैं हम लोग सर।
ठीक है जी। आपको कितने साल हो गए ये काम करते हुए?
ये हम लोग ये सर हमारा पुश्तैनी काम है हमारा।
अच्छा, पुश्तैनी काम है।
हमारा पुश्तैनी काम है, पूरा परिवार ही हम लोग बनाते हैं।
ठीक है जी। कौन सी कौन सी जगह के रहने वाले हो आप?
ये वेस्ट बंगाल का रहने वाला है।
ਵੈਸਟ ਬੰਗਾਲ।
वेस्ट बंगाल का रहने एकदम सर।
ਠੀਕ ਹੈ, ਠੀਕ ਹੈ। ਤੇ ਆ ਤੁਸੀਂ ਦੇਖੋ ਵੀ ਵੈਸਟ ਬੰਗਾਲ ਤੋਂ ਜਿਹੜਾ ਇਹ ਉਹ ਆਏ ਨੇ ਤੇ ਕਹਿੰਦੇ ਪਹਿਲੀ ਵਾਰ ਇੱਥੇ ਜਿਹੜੀ ਉਹ ਸਟਾਲ ਆਈ ਹੈ। ਤੇ ਆਪ ਪਹਿਲੇ ਵੀ जाते हो किसी एग्जीबिशन वगैरह में?
हाँ, हर जगह हम लोग लगाते हैं सर। हर जगह लगाते हैं।
अच्छा, इस यहाँ पहली बार आए हो?
ये यहाँ पर पहली बार आए हैं सर।
ਠੀਕ ਹੈ ਜੀ, ਠੀਕ ਹੈ। ਲਓ ਵੀ ਦੇਖੋ ਕਿੰਨੀ ਸੋਹਣੀ ਕਲਾ ਜਿਹੜੀ ਹੈ ਨਾ ਇਹਨਾਂ ਦੀ ਸਟਾਲ ਦੇ ਉੱਪਰ ਜਿਹੜੀ ਉਹ ਹੈਗੀ।
सर एकदम एकदम।
ਤੇ ਧੰਨਵਾਦ ਆਪਕਾ ਜੀ ਬਹੁਤ ਬਹੁਤ। ਤੇ ਆਹ ਕਲਾ ਤੁਸੀਂ ਹਨਾ ਦਿਖਾਈ ਹੋਆ ਜਿਵੇਂ ਆਪਾਂ ਸਾਰਾ ਹੱਥੀਂ ਇਹ ਬਣਾਇਆ ਹੋਇਆ ਤੇ ਬਹੁਤ ਸਮੇਂ ਇਹਨੂੰ ਜਿਹੜਾ ਉਹ ਲੱਗਦਾ ਹੈ। ਕਹਿੰਦੇ ਸਾਰਾ ਸਾਡਾ ਪਰਿਵਾਰ ਇਹ ਜਿਹੜਾ ਇਹਦਾ ਉਹ ਕੰਮ ਕਰਦਾ। ਤੇ ਐਵੇਂ ਦੀ ਕਲਾ ਆਪਾਂ ਨੂੰ ਜਿਹੜੀ ਉਹ ਦੇਖਣ ਨੂੰ ਮਿਲਦੀ ਹੈ ਇਹ ਐਗਜੀਬਿਸ਼ਨ ਦੇ ਵਿੱਚ, ਇਹ ਕਰਾਫਟ ਮੇਲੇ ਦੇ ਵਿੱਚ। ਨਾਲ ਇਹਦੇ ਇੱਧਰ ਆਹ ਸਟਾਲ ਲੱਗੀ ਹੋਈ ਹੈ, ਜਿਵੇਂ ਆਹ ਜੁੱਤੀਆਂ ਵਾਲੀ, ਪੰਜਾਬੀ ਜੁੱਤੀਆਂ ਵਗੈਰਾ, ਐਵੇਂ ਦੀਆਂ ਚੀਜ਼ਾਂ ਵੀ ਇੱਥੋਂ ਤੁਸੀਂ ਜਿਹੜੀਆਂ ਉਹ ਖਰੀਦ ਸਕਦੇ ਹੋ। ਤੇ ਅੱਗੇ ਆਪਾਂ ਚੱਲ ਕੇ ਦੇਖ ਲੈਂਦੇ ਹਾਂ। ਤੇ ਆਹ ਵੀ ਬਾਈ ਹੋਣੀ ਆਪਦੀ ਸਟਾਲ ਜਿਹੜੀ ਉਹ ਸੈੱਟ ਕਰ ਰਹੇ ਨੇ। ਇਹਨਾਂ ਦੇ ਕੋਲ ਆਹ ਬੈਗ ਵਗੈਰਾ ਨੇ, ਤੁਸੀਂ ਟਿਫਨ ਵਗੈਰਾ ਲਈ, ਬੋਟਲ ਵਗੈਰਾ ਲਈ, ਹੈ ਨਾ। ਤੇ ਇਹ ਸਾਰੇ ਬਾਈ ਹੈਂਡਮੇਡ ਹੈ ਜੀ। ਤੇ ਇਹ ਸਾਰੇ ਹੈਂਡਮੇਡ ਨੇ, ਬਾਈ ਹੋਣੀ ਕਹਿੰਦੇ ਹਨਾ ਹੱਥੀਂ ਬਣਾਏ ਹੋਏ ਨੇ ਇਹ ਬਹੁਤ। ਇਹਨਾਂ ਦੇ ਕੋਲ ਆਹ ਬੈਗ ਹੋ ਗਏ ਜਾਂ ਕਿਟਾਂ ਹੋ ਗਈਆਂ ਸਾਰੇ, ਤੇ ਇਹ ਸਾਰਾ ਇਹਦੇ ਤੇ ਵਰਕ ਕਰਿਆ ਹੋਇਆ। ਤੇ ਜੂਟ ਕੇ ਆ ਬਾਈ ਜੀ? ਹਾਂ, ਜੂਟ ਦੇ ਬਣੇ ਹੋਏ ਨੇ ਬਾਈ ਕਹਿੰਦਾ ਇਹ। ਤੇ ਆ ਤੁਸੀਂ ਦੇਖੋ ਵੀ ਇੱਕ ਤੋਂ ਇੱਕ ਬੈਗ, ਐਵੇਂ ਦੀਆਂ ਚੀਜ਼ਾਂ ਤੁਹਾਨੂੰ ਇੱਥੇ ਜਿਹੜੀਆਂ ਉਹ ਦੇਖਣ ਨੂੰ ਮਿਲ ਜਾਣਗੀਆਂ ਇਹ ਕਲਾਗ੍ਰਾਮ ਦੇ ਵਿੱਚ। ਵੱਖੋ ਵੱਖਰੀਆਂ ਸਟੇਟਾਂ ਤੋਂ ਇਹ ਆਉਂਦੇ ਨੇ। ਤੇ ਆ ਵੀ ਬਹੁਤ ਸੋਹਣੇ ਬੈਗ ਇਹਨਾਂ ਨੇ ਜਿਹੜੇ ਉਹ ਬਣਾਏ ਹੋਏ ਨੇ ਤੇ ਉੱਪਰ ਐਵੇਂ ਦੀ ਕਲਾ ਜਿਹੜੀ ਉਹ ਕੀਤੀ ਹੁੰਦੀ ਹੈ, ਸਾਰੇ ਹੱਥੀਂ ਹੈਂਡਮੇਡ ਨੇ। ਜਿਵੇਂ ਆਪਣੇ ਪੰਜਾਬ ਦੇ ਵਿੱਚ ਹੈਲਪ ਸੈਲਫ ਗਰੁੱਪ ਹੁੰਦੇ ਨੇ, ਉਸੇ ਤਰ੍ਹਾਂ ਇਹ ਜਿਹੜੇ ਉਹ ਗਰੁੱਪਾਂ ਨਾਲ ਮਿਲ ਕੇ ਜਿਹੜਾ ਉਹ ਕੰਮ ਕਰਦੇ ਨੇ, ਹਨਾ। ਤੇ ਜਿਹੜੀ ਸਟਾਲ ਆ ਸਾਰੀ ਇਹ ਚੰਡੀਗੜ੍ਹ ਟੂਰਿਜ਼ਮ ਵੱਲੋਂ ਆ ਸਟਾਲ ਲਾਈ ਹੋਈ ਹੈ ਜਿਹੜੀ ਚੰਡੀਗੜ੍ਹ ਟੂਰਿਜ਼ਮ ਨੇ ਇੱਥੇ ਨੈਸ਼ਨਲ ਕਰਾਫਟ ਮੇਲੇ ਦੇ ਵਿੱਚ। ਤੇ ਇਸ ਤਰ੍ਹਾਂ ਇੱਥੇ ਵੱਖੋ ਵੱਖਰੀਆਂ ਸਟਾਲਸ ਲੱਗਦੀਆਂ ਨੇ, ਜਾਂ ਪਿੱਛੇ ਆਪਾਂ ਤੁਹਾਨੂੰ ਜਿਵੇਂ ਦਿਖਾਇਆ ਸੀ ਜਿਹੜੇ ਅਲੱਗ-ਅਲੱਗ ਸਟੇਟਾਂ ਤੋਂ ਆਏ ਹੋਏ ਨੇ, ਹੈਂਡਮੇਡ ਜਿਹੜੀ ਉਹ ਚੀਜ਼ਾਂ ਬਣਾਉਂਦੇ ਨੇ। ਆਹ ਇੱਥੇ ਇੱਕ ਜਿਹੜੀ ਉਹ ਸਟਾਲ ਹੈ ਤੇ ਇਹਨਾਂ ਦੇ ਕੋਲ ਆਹ ਵਿੰਟਰਸ ਦਾ ਕੁਛ ਸਮਾਨ ਆ ਸਾਰਾ, ਕੈਪਸ ਵਗੈਰਾ ਹੋ ਗਈਆਂ ਨਾ, ਐਵੇਂ ਦੀਆਂ ਸਾਰੀਆਂ ਉਹ ਚੀਜ਼ਾਂ। ਤੇ ਇਹ ਜੇ ਆਪ ਹੈਂਡਮੇਡ ਬਣਾਤੇ ਹੋ ਜੀ ਸਾਰਾ ਹੱਥ ਸੇ? ਹੈਂਡਮੇਡ। ਤੇ ਆਹ ਸਾਰਾ ਹੱਥੀਂ ਜਿਹੜਾ ਬਣਾਇਆ ਹੋਇਆ ਇਹਨਾਂ ਨੇ, ਤੇ ਇਹ ਸਾਰੇ ਹੈਂਡਮੇਡ ਨੇ। ਇਹ ਕੈਪਸ ਵਗੈਰਾ ਹੋ ਗਈਆਂ ਜਾਂ ਹੋਰ ਐਵੇਂ ਦੀਆਂ ਸਾਰੀਆਂ ਚੀਜ਼ਾਂ, ਵਿੰਟਰਸ ਦਾ ਸਮਾਨ। ਤੇ ਆ ਬੱਚਿਆਂ ਵਾਸਤੇ ਆ ਤੁਸੀਂ ਜਿਵੇਂ ਦੇਖ ਸਕਦੇ ਹੋ ਨਾ ਸਲੀਪਰ ਵਗੈਰਾ, ਤੇ ਇਹ ਵੀ ਸਾਰੇ ਜਿਹੜੇ ਉਹ ਹੈਂਡਮੇਡ ਨੇ। ਤੇ ਆਹ ਕੁਛ ਈਅਰਿੰਗਸ ਵਗੈਰਾ ਹੋ ਗਏ ਸਾਰੇ, ਜੇ ਵੀ ਹੈਂਡਮੇਡ ਹੈ ਆਪਕੇ ਸਾਰੇ? ਹਾਂਜੀ। ਤੇ ਇਹ ਵੀ ਸਾਰੇ ਇਹਨਾਂ ਦੇ ਜਿਹੜੇ ਉਹ ਹੈਂਡਮੇਡ ਇੱਥੇ ਬਣਾਏ ਹੋਏ ਨੇ ਹਨਾ। ਤੇ ਬਹੁਤ ਸੋਹਣੀ ਕਲਾ ਆਪਾਂ ਨੂੰ ਜਿਹੜੀ ਉਹ ਦੇਖਣ ਨੂੰ ਮਿਲਦੀ ਹੈ। ਇਹ ਜਿਹੜੇ ਐਵੇਂ ਦੇ ਕਰਾਫਟ ਮੇਲੇ ਲੱਗਦੇ ਹੁੰਦੇ ਨੇ, ਬਹੁਤ ਕੁਛ ਨਵਾਂ ਇੱਥੇ ਦੇਖਣ ਨੂੰ ਜਿਹੜਾ ਉਹ ਮਿਲਦਾ। ਤੇ ਆਹ ਸਾਹਮਣੇ ਇੱਕ ਸਟਾਲ ਹੈ, ਇਹਨਾਂ ਦੇ ਕੋਲ ਵੀ ਸਾਰਾ ਹੱਥੀਂ ਸਮਾਨ ਹੈ। ਆਹ ਤੁਸੀਂ ਮੈਟ ਵਗੈਰਾ ਜਿਹੜੇ ਉਹ ਦੇਖ ਸਕਦੇ ਹੋ ਨਾ। ਤੇ ਆਹ ਪੈਰਾਂ ਦੇ ਵਿੱਚ ਪਾਉਣ ਨੂੰ, ਘਰ ਦੇ ਅੰਦਰ ਤੁਸੀਂ ਇਹ ਪਾਉਣ ਨੂੰ ਜਿਹੜਾ ਉਹ ਲੈ ਕੇ ਜਾ ਸਕਦੇ ਹੋ। ਤੇ ਐਵੇਂ ਹੈਂਡਮੇਡ ਸਾਰੀ ਚੀਜ਼ਾਂ ਇੱਥੇ ਜਿਹੜੀਆਂ ਉਹ ਹੁੰਦੀਆਂ ਨੇਗੀਆਂ। ਤੇ ਆਹ ਸਾਈਡ ਕੁਛ ਕੁ ਜ਼ਿਆਦਾ ਮਤਲਬ ਆਹ ਸਾਈਡ ਸਟਾਲਾਂ ਜਿਹੜੀਆਂ ਉਹ ਲੱਗ ਗਈਆਂ, ਤੇ ਦੂਸਰੀ ਸਾਈਡ ਹਲੇ ਜਿਹੜੀਆਂ ਉਹ ਸਟਾਲਾਂ ਲੱਗ ਰਹੀਆਂ ਨੇ। ਆਹ ਜਿਵੇਂ ਆਪਾਂ ਨੂੰ ਇੱਕ ਸਟਾਲ ਜਿਹੜੀ ਉਹ ਦੇਖਣ ਨੂੰ ਮਿਲਦੀ ਹੈ, ਤੇ ਇਹਨਾਂ ਦੇ ਕੋਲ ਆਪਾਂ ਤੁਸੀਂ ਦੇਖੋ ਆ ਵੀ ਬਹੁਤ ਸੋਹਣੀ ਇਹਨਾਂ ਨੇ ਜਿਹੜੀ ਉਹ ਕਲਾ ਇਹਦੇ 'ਤੇ ਕੀਤੀ ਹੋਈ ਆ, ਲੈਂਪ ਵਗੈਰਾ ਜਿਹੜੇ ਉਹ ਸਾਰੇ ਬਣਾਏ ਹੋਏ ਨੇ ਹਨਾ। ਤੇ ਇਹ ਸਾਰਾ ਹੈਂਡਮੇਡ ਹੱਥ ਸੇ ਬਣਾਤੇ ਹੋ ਜੀ ਆਪ? ਹਾਂ, ਇਹ ਸਾਰਾ ਹੱਥ ਨਾਲ ਇਹਨਾਂ ਨੇ ਜਿਹੜਾ ਉਹ ਬਣਾਇਆ ਹੋਇਆ ਨਾ, ਇੱਕ ਜਿਵੇਂ ਕਾਗਜ਼ ਹੁੰਦਾ, ਕਾਗਜ਼ 'ਤੇ ਜਿਹੜੀ ਉਹ ਕਲਾ ਕੀਤੀ ਹੋਈ ਆ। ਤੇ ਲੈਂਪ ਨੇ ਇਹਨਾਂ ਦੇ ਵਿੱਚ, ਆ ਤੁਸੀਂ ਬਲਬ ਜਿਹੜਾ ਉਹ ਲਾ ਸਕਦੇ ਹੋ, ਆਪਦੇ ਰੂਮ ਦੇ ਵਿੱਚ ਰੱਖ ਸਕਦੇ ਹੋ। ਤੇ ਆਹ ਹੋਰ ਵਾਲ ਦੇ ਵਾਸਤੇ ਹੈ ਨਾ, ਵਾਲ ਡੈਕੋਰੇਸ਼ਨ ਵਾਲਾ ਵੀ ਸਾਹਮਣੇ ਇਹਨਾਂ ਦੇ ਕੋਲ ਜਿਹੜਾ ਉਹ ਹੈਗਾ ਸਾਰਾ। ਤੇ ਇੱਧਰ ਵੀ ਆਹ ਜਿਹੜੇ ਇਹਨਾਂ ਦੇ ਤੁਸੀਂ ਆਹ ਦੇਖ ਰਹੇ ਹੋ ਸਾਰਾ ਹੈਂਗਿੰਗ ਵਾਲੀਆਂ ਚੀਜ਼ਾਂ ਜਿਹੜੀਆਂ, ਇਹ ਸਾਰੀਆਂ ਇਹ ਹੈਂਡਮੇਡ ਨੇਗੀਆਂ। ਤੇ ਇਸ ਤਰ੍ਹਾਂ ਇਹ ਪੇਪਰ 'ਤੇ ਜਿਹੜਾ ਕਾਗਜ਼ 'ਤੇ ਇਹਦੇ ਉੱਪਰ ਵਰਕ ਜਿਹੜਾ ਉਹ ਕਰਦੇ ਨੇ, ਕਲਾ ਕਰਦੇ ਨੇ। ਤੇ ਆਹ ਵੀ ਇਹਨਾਂ ਦੇ ਜਿਹੜੇ ਉਹ ਲੈਂਪ ਨੇ ਆ ਛੋਟੇ ਛੋਟੇ ਤੁਸੀਂ ਦੇਖ ਸਕਦੇ ਹੋ ਜਿਹੜੇ ਹਨਾ, ਇਹ ਸਾਰੇ ਲੈਂਪ ਨੇ, ਇਹਨਾਂ ਦੇ ਵਿੱਚ ਬੱਲਬ ਜਿਹੜਾ ਉਹ ਲੱਗ ਜਾਂਦਾ। ਲਓ ਜੀ, ਇਸ ਤਰ੍ਹਾਂ ਲੱਗੀਆਂ ਹੋਈਆਂ ਨੇ ਸਟਾਲਾਂ ਨਵੀਆਂ ਤੋਂ ਨਵੀਆਂ। ਤੇ ਤਕਰੀਬਨ ਮੇਲਾ ਸਾਰਾ ਇਹ ਸ਼ੁਰੂ ਹੀ ਹੋ ਗਿਆ। ਤੇ ਅੱਗੇ ਆਪਾਂ ਚੱਲ ਕੇ ਦੇਖ ਲੈਂਦੇ ਹਾਂ, ਆਹ ਸਾਈਡ ਸਾਰੀਆਂ ਕੱਪੜੇ ਵਾਲੀਆਂ ਜਿਹੜੀਆਂ ਉਹ ਸਟਾਲਸ ਵਗੈਰਾ ਹੈਗੀਆਂ ਨੇਗੀਆਂ।
ਤੇ ਇੱਧਰ ਜਿਵੇਂ ਆ ਸਟਾਲ ਆ, ਇਹਨਾਂ ਦੇ ਕੋਲ ਸਾਰੀ ਆਹ ਜੁਐਲਰੀ ਹੈ। ਇੱਥੇ ਜੁਐਲਰੀ ਵਾਲੀਆਂ ਸਟਾਲਸ ਵੀ ਤੁਹਾਨੂੰ ਇੱਥੇ ਜਿਹੜੀਆਂ ਉਹ ਮਿਲ ਜਾਣਗੀਆਂ। ਤੇ ਆਹ ਕਲੈਕਸ਼ਨ ਸਾਰੀ ਇਹਨਾਂ ਦੇ ਕੋਲ ਇੱਥੇ ਜੁਐਲਰੀ ਦੀ ਆ, ਹੈਂਡਮੇਡ ਜਿਹੜੀਆਂ ਜੁਐਲਰੀ ਤਿਆਰ ਕਰਦੇ ਨੇ ਉਹ ਵੀ ਇੱਥੇ ਜਿਹੜੀ ਉਹ ਕਲੈਕਸ਼ਨ ਲੈ ਕੇ ਆਉਂਦੇ ਨੇ। ਜੁਐਲਰੀ ਵੀ ਤੁਹਾਨੂੰ ਜਿਹੜੀ ਇੱਥੋਂ ਮਿਲ ਜੂਗੀ ਇੱਕ ਨੈਸ਼ਨਲ ਕਰਾਫਟ ਮੇਲੇ ਦੇ ਵਿੱਚੋਂ। ਤੇ ਅੱਗੇ ਕੁਝ ਹੋਰ ਸਟਾਲਸ ਨੇ ਆ ਇਹਨਾਂ ਦੇ ਕੋਲ, ਆਹ ਜੁੱਤੀਆਂ ਵਗੈਰਾ ਹੋ ਗਈਆਂ ਨਾ, ਆ ਸਾਰੀਆਂ ਇਸ ਤਰ੍ਹਾਂ ਤੁਸੀਂ ਵਰਕ ਵਾਲੀਆਂ ਜਿਹੜੀਆਂ ਉਹ ਜੁੱਤੀਆਂ ਇਹ ਵੀ ਇੱਥੋਂ ਜਿਹੜੀਆਂ ਉਹ ਖਰੀਦ ਕੇ ਲੈ ਕੇ ਜਾ ਸਕਦੇ ਹੋ। ਆਹ ਵੀ ਇੱਥੇ ਸਟਾਲ ਜਿਹੜੀ ਇਹਨਾਂ ਨੇ ਲਾਈ ਹੋਈ ਹੈ, ਜੁਐਲਰੀ ਵਾਲੀ ਸਟਾਲ ਹੈ। ਤੇ ਹੈਂਡਮੇਡ ਜੁਐਲਰੀ ਵਾਲੀਆਂ ਸਟਾਲਸ ਇੱਥੇ ਬਹੁਤ ਸਾਰੀਆਂ ਹੁੰਦੀਆਂ ਨੇ। ਤੇ ਇੱਧਰ ਫਿਰ ਤੋਂ ਆਹ ਜੁੱਤੀਆਂ ਵਾਲੀ ਜਿਹੜੀ ਇਹ ਸਟਾਲ ਹੈ, ਐਵੇਂ ਦੀਆਂ ਜਿਹੜੀਆਂ ਹੈਂਡਮੇਡ ਇਹ ਬਣਾਉਂਦੇ ਆ ਵੱਖੋ ਵੱਖਰੀਆਂ ਸਟੇਟਾਂ ਤੋਂ, ਕੋਈ ਬੰਗਾਲ ਤੋਂ ਆਇਆ ਹੋਇਆ ਹੈ ਨਾ, ਅਲੱਗ-ਅਲੱਗ ਜਗ੍ਹਾ ਤੋਂ ਜਿਹੜੇ ਉਹ ਆਏ ਹੋਏ ਨੇ। ਇਹ किस चीज़ के साथ बनाते हो भाई साहब आप?
ये क्रिस्टल पेंटिंग है भैया।
अच्छा, क्रिस्टल पेंटिंग है, ठीक है।
वॉशेबल है।
कितना कितना समय लगता है इसको बनाने में?
इसको 2-2 घंटे नॉर्मल।
2 ਘੰਟੇ ਨਾਰਮਲ, ਠੀਕ ਹੈ। ਤੇ ਇਹਨਾਂ ਦੇ ਨਾ ਇੱਥੇ ਆ ਹੋਰ ਬਹੁਤ ਸਾਰੀਆਂ ਨੇ, ਕ੍ਰਿਸਟਲ ਪੇਂਟਿੰਗ ਕਹਿੰਦਾ ਬਾਈ ਇਹ। ਤੇ ਆ ਹੋਰ ਬਹੁਤ ਸਾਰੀਆਂ ਇਹਨਾਂ ਨੇ ਬਣਾਈਆਂ ਹੋਈਆਂ ਨੇ ਇੱਥੇ। ਤੁਸੀਂ ਆਪਦੇ ਘਰਾਂ ਦੀ ਡੈਕੋਰੇਸ਼ਨ ਵਾਸਤੇ ਜਿਹੜੀਆਂ ਉਹ ਇੱਥੋਂ ਲੈ ਕੇ ਜਾ ਸਕਦੇ ਹੋ। ਤੇ ਐਵੇਂ ਦੀਆਂ ਚੀਜ਼ਾਂ ਜਿਹੜੀਆਂ ਹੋਮ ਡੈਕੋਰੇਸ਼ਨ ਦੇ ਨਾਲ ਰਿਲੇਟਡ ਵੀ ਇੱਥੇ ਜਿਹੜੀਆਂ ਉਹ ਆਪਾਂ ਨੂੰ ਮਿਲ ਜਾਣਗੀਆਂ। ਤੇ ਨਾਲ ਨਾਲ ਜੁਐਲਰੀ ਵਾਲੀਆਂ ਸਟਾਲਸ ਆਪਾਂ ਪਿੱਛੇ ਵੀ ਤੁਹਾਨੂੰ ਦਿਖਾਈਆਂ ਸੀ, ਤੇ ਜੁਐਲਰੀ ਵਾਲੀਆਂ ਸਟਾਲਸ ਇੱਥੇ ਬਹੁਤ ਜ਼ਿਆਦਾ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਇਸ ਤਰ੍ਹਾਂ ਹੈਂਡਮੇਡ ਚੀਜ਼ਾਂ ਜਿਹੜੀਆਂ ਤੁਹਾਨੂੰ ਉਹ ਜਿਹੜੀਆਂ ਮਿਲ ਜਾਣਗੀਆਂ। ਤੇ ਆ ਬਾਈ ਹੁਣੀਆਂ ਦੀ ਵੀ ਇੱਥੇ ਜਿਹੜੀ ਉਹ ਸਟਾਲ ਲੱਗੀ ਹੋਈ ਹੈ। ਤੇ ਬਾਈ, ਸਟੋਨ ਕੇ ਸਾਥ ਬਣਾਇਆ ਹੁਆ ਹੈ ਆਪਨੇ? ਤੇ ਆ ਸਟੋਨ ਦੇ ਨਾਲ, ਪੱਥਰਾਂ ਦੇ ਨਾਲ ਬਾਈ ਹੁਣੀਆਂ ਨੇ ਜਿਹੜਾ ਉਹ ਬਣਾਇਆ ਹੋਇਆ ਇੱਥੇ, ਤੁਸੀਂ ਆਪਦੇ ਘਰੇ ਵਾਲ ਤੇ ਜਿਹੜਾ ਉਹ ਲਾ ਸਕਦੇ ਹੋ। ਤੇ ਆ ਵੀ ਜਿਹੜਾ ਇੱਥੇ ਉਹ ਇਹਨਾਂ ਨੇ ਸਟੋਨ ਦੇ ਪੱਥਰਾਂ ਦੇ ਨਾਲ ਬਣਾਇਆ ਹੋਇਆ। ਤੇ ਇਸ ਤਰ੍ਹਾਂ ਸਾਰੀ ਵਿੰਟਰ ਦੀ ਕਲੈਕਸ਼ਨ ਕੱਪੜਿਆਂ ਦੀ ਆ, ਜਿਵੇਂ ਕੋਟ ਵਗੈਰਾ ਹਨਾ। ਇਹ ਤਾਂ ਸਟਾਲਾਂ ਦੀ ਗਿਣਤੀ ਨਹੀਂ ਹੈਗੀ ਵੀ ਕਿੰਨੀਆਂ ਕੁ ਜ਼ਿਆਦਾ ਇੱਥੇ ਸਟਾਲ ਲੱਗੀਆਂ ਹੋਈਆਂ ਨੇਗੀਆਂ। ਤੇ ਅੱਗੇ ਆਪਾਂ ਚੱਲਦੇ ਹਾਂ, ਹੋਰ ਸਟਾਲਾਂ ਜਿਹੜੀਆਂ ਉਹ ਦੇਖਦੇ ਹਾਂ। ਤੇ ਆ ਹੈਂਡਮੇਡ ਚੀਜ਼ਾਂ ਐਵੇਂ ਦੀ ਕਲੈਕਸ਼ਨ ਇੱਥੇ ਜਿਹੜੀ ਉਹ ਆਪਾਂ ਨੂੰ ਮਿਲ ਜੂਗੀ। ਆ ਸਾਰੇ ਆਹ ਮਿੱਟੀ ਤੋਂ ਬਣਾਏ ਹੋਏ ਨੇ ਇਹਨਾਂ ਨੇ, ਲੈ ਆਹ ਮਿੱਟੀ ਤੋਂ ਬਣਾਈਆਂ ਹੋਈਆਂ ਨੇ ਵੱਖੋ ਵੱਖਰੀਆਂ ਮੂਰਤਾਂ, ਕੋਈ ਉੱਪਰ ਘੋੜੇ 'ਤੇ ਜਾ ਰਿਹਾ ਹੈ ਜਾਂ ਹੋਰ। ਇਹ ਤੁਸੀਂ ਡੈਕੋਰੇਸ਼ਨ ਵਾਸਤੇ ਇਹਨੂੰ ਜਿਹੜਾ ਉਹ ਰੱਖ ਸਕਦੇ ਹੋ। ਤੇ ਬਹੁਤ ਸਾਰੀਆਂ ਨੇ ਇਹਨਾਂ ਦੇ ਕੋਲ ਇੱਥੇ, ਇਹ ਸਾਰੀਆਂ ਜਿਹੜੀਆਂ ਬਣਾਈਆਂ ਹੋਈਆਂ ਨੇ, ਇਹ ਸਾਰੇ ਮਿੱਟੀ ਤੋਂ ਹੀ ਬਣਾ ਕੇ ਤਿਆਰ ਕੀਤੀਆਂ ਹੋਈਆਂ ਨੇ। ਬਹੁਤ ਅਲੱਗ-ਅਲੱਗ ਤਰੀਕੇ ਦੀਆਂ ਜਿਹੜੀਆਂ ਉਹ ਮੂਰਤਾਂ ਤਿਆਰ ਕਰਦੇ ਨੇ। मिट्टी के साथ बनाते हो भाई साहब आप? ਇਹ ਸਾਰਾ ਮਿੱਟੀ ਦਾ ਡੈਕੋਰੇਸ਼ਨ ਵਾਸਤੇ, ਤੁਸੀਂ ਘਰਾਂ ਦੀ ਡੈਕੋਰੇਸ਼ਨ ਵਾਸਤੇ ਲੈ ਕੇ ਜਾ ਸਕਦੇ ਹੋ। ਗਾਰਡਨ ਕਾ, ਹਾਂ, ਇਹ ਗਾਰਡਨ ਦਾ ਸਮਾਨ ਆ ਬਾਈ ਹੁਣੀ ਕਹਿੰਦੇ। कहाँ से आए हो भाई साहब आप? जैसलमेर से आए हो, राजस्थान का है ਸਾਰਾ ਆਪਕਾ ਹੈ। ਤੇ ਬਾਈ ਹੁਣੀਆਂ ਦਾ ਇੱਥੇ ਰਾਜਸਥਾਨ ਦਾ ਸਾਰਾ ਹਨਾ। ਤੇ ਆਪਾਂ ਨੇੜੋਂ ਦਿਖਾ ਦਿੰਦੇ ਆ ਤੁਹਾਨੂੰ।
ਅੱਛਾ, ਗਮਲੇ ਆ ਜੀ, ਇਹ ਗਮਲੇ ਨੇ ਬਾਈ ਹੁਣੀ ਕਹਿੰਦੇ ਹਨਾ।
पूरा डेकोरेशन का है, गार्डन का है।
ਠੀਕ ਹੈ, ਗਾਰਡਨ ਕਾ ਹੈ ਜੀ ਸਾਰਾ।
हाँ, ये घोड़े है, कछुआ है, ये भी कछुआ है, ऊंट है जो प्लांटर लगा सकते हो।
ਹਾਂਜੀ, ਠੀਕ ਹੈ, हाँ जी। ठीक। कितने सालों से कर रहे हो आप ये काम?
मुझे तो 18 साल हो गए।
18 साल हो गए, ठीक है।
ये सजावट के लिए घोड़े है,
अच्छा, घोड़े हैं, सही है, सही है। ਤੇ ਸਾਰਾ ਠੀਕ ਹੈ ਜੀ।
बाहर लगा सकते हो, खराब नहीं होता है।
ਤੇ ਅੱਗੇ ਚੱਲਦੇ ਹਾਂ ਜੀ। ਇਹ ਆਪਾਂ ਸਾਰੀ ਦੇਖੀ ਆ ਕਲੈਕਸ਼ਨ ਬਾਈ ਹੋਣੀ ਰਾਜਸਥਾਨ ਤੋਂ ਨੇ ਇਹ, ਤੇ ਕਹਿੰਦੇ ਅਸੀਂ ਰਾਜਸਥਾਨ ਤੋਂ ਜਿਹੜਾ ਉਹ ਇੱਥੇ ਆਏ ਆ। ਤੇ ਆਹ ਹੋਰ ਹੋਮ ਡੈਕੋਰੇਸ਼ਨ ਵਾਸਤੇ ਤੁਸੀਂ ਇੱਥੇ ਲੈ ਕੇ ਜਾ ਸਕਦੇ ਹੋ ਹਨਾ, ਤੇ ਆਹ ਘਰਾਂ ਦੇ ਵਿੱਚ ਰੱਖਣੇ ਆ, ਰੂਮਸ ਦੇ ਵਿੱਚ, ਗੈਸਟ ਰੂਮ ਦੇ ਵਿੱਚ। ਤੇ ਆਹ ਇੱਥੇ ਸਟਾਲ ਹੈ, ਬਹੁਤ ਸੋਹਣੇ ਇਹਨਾਂ ਦੇ ਕੋਲ ਜਿਹੜੇ ਉਹ ਫਲਾਰ ਨੇ। ਇਹ ਆਰਟੀਫਿਸ਼ਲ ਨੇ ਵੈਸੇ ਤਾਂ, ਗੁਲਾਬ ਦੇ ਫੁੱਲ ਨੇ ਜਿਵੇਂ, ਇਹ ਸਾਰੇ ਆਰਟੀਫਿਸ਼ਲ ਨੇ। ਆ ਹੋਰ ਵੀ ਇਹਨਾਂ ਦੇ ਕੋਲ ਹੈਗੇ ਆ, ਲੈ ਸੋਹਣੇ ਸੋਹਣੇ ਫੁੱਲ ਕਮਰਿਆਂ ਦੇ ਵਿੱਚ ਤੁਸੀਂ ਇਹਨੂੰ ਉਹ ਰੱਖ ਸਕਦੇ ਹੋ। ਲਓ ਜੀ, ਇੱਕ ਤੋਂ ਸੋਹਣੀ ਤੋਂ ਸੋਹਣੀ ਚੀਜ਼ ਇਹ ਨੈਸ਼ਨਲ ਕਰਾਫਟ ਮੇਲੇ ਦੇ ਵਿੱਚ ਮਿਲੂ, ਤੇ ਸਾਰਾ ਨਿਰਾ ਹੀ ਕਰਾਫਟ ਜਿਹੜਾ ਉਹ ਹੁੰਦਾ ਹਨਾ। ਤੇ ਇਹ ਐਵੇਂ ਦੇਖੋ ਬਣਾਏ ਹੋਏ ਨੇ ਸਾਰੇ, ਮੈਨੂੰ ਇਹ ਵੀ ਹੱਥੀਂ ਬਣੇ ਹੋਏ ਲੱਗਦੇ ਆ ਬਾਈ। ਜੇ ਹੈਂਡਮੇਡ ਹੈ ਜੀ ਬਾਈ ਸਾਹਿਬ ਜੀ ਸਾਰੇ? ਇਹ ਬਾਈ ਹੁਣੀ ਕਹਿੰਦੇ ਇਹ ਵੀ ਹੈਂਡਮੇਡ ਨੇ, ਤੇ ਬਹੁਤ ਸੋਹਣੀ ਕਲਾ ਇਹਨਾਂ ਤੇ ਕੀਤੀ ਹੋਈ ਆ ਸਾਰੇ। ਆ ਤੁਸੀਂ ਦੇਖੋ ਵੀ ਹੈਂਡ ਨਾਲ, ਹੱਥ ਨਾਲ ਜਿਹੜੇ ਉਹ ਬਣਾਏ ਹੋਏ ਨੇ। ਇਹ ਆਪਦੇ ਡੈਕੋਰੇਸ਼ਨ ਵਾਸਤੇ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ। ਵੱਡੀ ਗੱਲ ਆਇਆ ਵੀ ਇਹ ਹੈਂਡਮੇਡ ਨੇ ਸਾਰੇ, ਹੱਥੀਂ ਬਣਾਏ ਹੋਏ ਆ ਨਾ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਹੋਰ ਦਿਖਾ ਦਿੰਦੇ ਹਾਂ ਜਾ ਕੇ ਤੁਹਾਨੂੰ ਸਟਾਲਾਂ। ਤੇ ਆਹ ਸਾਈਡ ਸਾਰਾ ਇੱਥੇ ਉਹ ਫੂਡ ਕੋਰਟ ਬਣਿਆ ਹੋਇਆ ਹੈ ਨਾ, ਇੱਥੇ ਫੂਡ ਕੋਰਟ ਹੈ, ਇੱਥੇ ਤੁਸੀਂ ਖਾ ਪੀ ਸਕਦੇ ਹੋ ਬੈਠ ਕੇ। ਇਹ ਆਪਾਂ ਸਾਰਾ ਜਿਹੜਾ ਉਹ ਦੇਖ ਲੈਂਦੇ ਹਾਂ। ਇੱਧਰ ਬੈਠਣ ਨੂੰ ਬਣਿਆ ਹੋਇਆ, ਤੇ ਇੱਧਰ ਆਹ ਖਾਣ ਪੀਣ ਵਾਲੀਆਂ ਸਾਰੀਆਂ ਇੱਥੇ ਸਟਾਲਾਂ ਹੈਗੀਆਂ ਨੇ। ਤੇ ਆਹ ਅੰਮ੍ਰਿਤਸਰੀ ਢਾਬਾ ਇਹਨਾਂ ਦਾ, ਅੰਮ੍ਰਿਤਸਰੀ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਇੱਥੋਂ ਉਹ ਮਿਲਦੀਆਂ ਨੇ, ਵੱਖੋ ਵੱਖਰੇ ਢਾਬਿਆਂ ਦੇ ਜਿਹੜੇ ਉਹ ਨਾਮ ਨੇ। ਤੇ ਆਹ ਸਿੱਕਮ ਚਾਈਨੀਜ਼ ਆ ਗਿਆ, ਤੇ ਆਹ ਇਹਨਾਂ ਦੇ ਕੋਲ ਆਹ ਡੋਸਾ ਮਿਲਦਾ। ਇਹ ਸਾਰੀ ਲਾਈਨ ਦੇ ਵਿੱਚ ਸਾਰੀਆਂ ਜਿਹੜੀਆਂ ਇੱਥੇ ਉਹ ਸਟਾਲਸ ਖਾਣ ਪੀਣ ਵਾਲੀਆਂ ਹੀ ਨੇ। ਤੇ ਇੱਧਰ ਆਹ ਪਾਣੀ ਗੋਲ ਗੱਪੇ ਵਗੈਰਾ ਹੋ ਗਏ, ਐਵੇਂ ਦੀ ਇਹਨਾਂ ਦੇ ਕੋਲ ਚੀਜ਼ਾਂ ਜਿਹੜੀਆਂ ਇੱਥੇ ਉਹ ਹੈਗੀਆਂ ਨੇ। ਤੇ ਸਾਰਾ ਫੂਡ ਕੋਰਟ ਹੈ ਬਣਿਆ ਹੋਇਆ, ਇੱਥੇ ਤੁਸੀਂ ਬੈਠ ਕੇ ਖਾ ਪੀ ਸਕਦੇ ਹੋ ਤੇ ਆਪਦੇ ਫੈਮਿਲੀ ਨਾਲ ਟਾਈਮ ਸਪੈਂਡ ਕਰ ਸਕਦੇ ਹੋ। ਉੱਧਰ ਬੈਠਣ ਨੂੰ ਜਿਹੜੀ ਉਹ ਥਾਂ ਬਣਾਈ ਹੋਈ ਹੈ, ਕਾਫੀ ਵੱਡਾ ਇਹ ਫੂਡ ਕੋਰਟ ਹੈ। ਤੇ ਆਹ ਜਲੇਬ ਬਣਾਉਂਦੇ ਆ ਬਾਈ ਹੁਣੀ ਹਨਾ, ਆਹ ਜਲੇਬ ਨੇ ਇਸ ਤਰ੍ਹਾਂ ਦੀਆਂ, ਤੁਸੀਂ ਜਲੇਬੀਆਂ ਜਲੇਬ ਇੱਥੋਂ ਜਿਹੜੇ ਉਹ ਲੈ ਕੇ ਜਾ ਸਕਦੇ ਹੋ। ਜਲੇਬ ਦਾ ਸਾਈਜ਼ ਤੁਸੀਂ ਦੇਖ ਲਓ। ਤੇ ਇਹ ਸਾਰਾ ਫੂਡ ਕੋਰਟ ਕਾਫੀ ਵੱਡਾ ਫੂਡ ਕੋਰਟ ਹੈ ਇੱਥੇ ਕਰਾਫਟ ਮੇਲੇ ਦੇ ਵਿੱਚ। ਖਾ ਪੀ ਕੇ ਤੁਸੀਂ ਇੰਜੋਏ ਕਰ ਸਕਦੇ ਹੋ। ਇੱਧਰ ਸਾਰੀਆਂ ਜਿਹੜੀਆਂ ਆਹ ਦੁਕਾਨਾਂ ਸਾਰੀਆਂ ਖਾਣ ਪੀਣ ਵਾਲੀਆਂ ਹੀ ਹੈਗੀਆਂ ਨੇ ਹਨਾ। ਵੱਖੋ ਵੱਖਰਾ ਸਟੇਟਾਂ ਦਾ ਆਪਾਂ ਨੂੰ ਫੂਡ ਦੇਖਣ ਨੂੰ ਮਿਲੂ। ਆਹ ਗੁਜਰਾਤੀ ਆ, ਜਿਵੇਂ ਗੁਜਰਾਤੀ ਫੂਡ ਹੈ ਇਹਨਾਂ ਦੇ ਕੋਲ। ਆਹ ਸਾਰੀਆਂ ਇਹਨਾਂ ਦੀਆਂ ਚੀਜ਼ਾਂ ਲਿਖੀਆਂ ਹੋਈਆਂ ਨੇ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਸਾਡੇ ਉਹ ਮਿਲਦੀਆਂ ਨੇ। ਉੱਪਰ ਲਿਖਿਆ ਹੋਇਆ ਇਹਨਾਂ ਨੇ ਵੀ ਕਿਹੜੀਆਂ ਕਿਹੜੀਆਂ ਆਈਟਮਸ ਸਾਡੀਆਂ ਗੁਜਰਾਤੀ ਹੈਗੀਆਂ ਨੇ ਹਨਾ। ਤੇ ਨਾਲ ਇਹ ਰਾਜਸਥਾਨੀ ਆ ਗਈ, ਰਾਜਸਥਾਨੀ ਆਈਟਮਸ ਸਾਰੀਆਂ ਇਹਨਾਂ ਦੇ ਕੋਲੋਂ ਮਿਲਣਗੀਆਂ। ਕੁੱਲ੍ਹੜ ਵਾਲੀ ਚਾਹ ਵੀ ਜਿਹੜੀ ਉਹ ਪੀ ਸਕਦੇ ਹੋ। ਤੇ ਐ ਇਹਨੂੰ ਬਣਾ ਕੇ ਜਿਹੜੀ ਉਹ ਰੈਡੀ ਕਰਦੇ ਨੇ ਇੱਥੇ, ਆਹ ਕੁੱਲੜਾਂ ਦੇ ਵਿੱਚ ਪਾ ਕੇ ਦਿੰਦੇ ਆ ਇਹ। ਲਓ ਜੀ, ਕਲਾਗ੍ਰਾਮ ਦੇ ਵਿੱਚ ਆ ਤੁਸੀਂ ਕੈਮਲ ਰਾਈਡ ਵੀ ਕਰ ਸਕਦੇ ਹੋ, ਊਂਠ ਦੀ ਰਾਈਡ ਜੇ ਤੁਸੀਂ ਕਰਨੀ ਆ ਇਹ ਵੀ ਤੁਹਾਨੂੰ ਇੱਥੇ ਮਿਲ ਜੂ। ਤੇ ਆ ਇੱਥੇ ਜਿਹੜੀ ਇਹਨਾਂ ਦੀ ਉਹ ਇੱਥੇ ਸਟਾਲ ਆ ਗਈ ਜੀ, ਪੰਜਾਬੀ ਵਿਰਾਸਤ। ਇਹਨਾਂ ਦੇ ਕੋਲ ਪੰਜਾਬੀ ਵਿਰਾਸਤ ਦਾ ਜਿਹੜਾ ਉਹ ਸਮਾਨ ਹੈ, ਇਹ ਆਪਾਂ ਸਟਾਲ ਜਿਹੜੀ ਉਹ ਦੇਖ ਲੈਂਦੇ ਆ। ਤੇ ਸੱਭਿਆਚਾਰ ਦੇ ਨਾਲ ਸੰਬੰਧਿਤ ਆਪਾਂ ਨੂੰ ਸਮਾਨ ਜਿਹੜਾ ਉਹ ਮਿਲੂਗਾ ਇੱਥੇ, ਚਰਖੇ ਵਗੈਰਾ ਹੋ ਗਏ, ਐਵੇਂ ਦੀਆਂ ਸਾਰੀਆਂ ਚੀਜ਼ਾਂ। ਤੇ ਇਹ ਆਪਾਂ ਸਟਾਲ ਇਹਨਾਂ ਦੀ ਜਿਹੜੀ ਉਹ ਦੇਖ ਲੈਂਦੇ ਆ। ਐਵੇਂ ਵੱਖ-ਵੱਖ ਸਟੇਟਾਂ ਦਾ ਸੱਭਿਆਚਾਰ ਆਪਾਂ ਨੂੰ ਦੇਖਣ ਨੂੰ ਮਿਲਦਾ। ਲੈ ਆਪਣੇ ਪੁਰਾਣੇ ਪਿੰਡਾਂ ਦੇ ਵਿੱਚ ਨਾ ਇਹੋ ਜਿਹੇ ਭਾਂਡੇ ਜਿਹੜੇ ਉਹ ਵਰਤਦੇ ਹੁੰਦੇ ਸੀ, ਸਾਰੇ ਪਿੱਤਲ ਦੇ ਜਿਹੜੇ ਉਹ ਬਰਤਨ ਵਰਤੇ ਜਾਂਦੇ ਸੀ, ਗਲਾਸ, ਕੌਲੀਆਂ, ਸਾਰਾ ਇਹ ਪੰਜਾਬੀ ਸੱਭਿਆਚਾਰ ਦਿਖਾਇਆ ਹੋਇਆ ਜਿਹੜਾ ਪੁਰਾਤਨ। ਹੋਰ ਇਹਨਾਂ ਦੇ ਕੋਲ ਸਾਰਾ ਆਹ ਪੁਰਾਣਾ ਜਿਹੜਾ ਸਮਾਨ, ਦਰੀਆਂ ਵਗੈਰਾ ਬੁਣੀਆਂ ਜਾਂਦੀਆਂ ਸੀਗੀਆਂ, ਇਹ ਸਾਰਾ ਪੁਰਾਤਨ ਲਾਲਟਨ ਵਗੈਰਾ। ਤੇ ਇਸ ਤਰ੍ਹਾਂ ਵੱਖ-ਵੱਖ ਸਟੇਟਾਂ ਦਾ ਇੱਥੇ ਸੱਭਿਆਚਾਰ ਆਪਾਂ ਨੂੰ ਦੇਖਣ ਨੂੰ ਮਿਲਦਾ, ਹਰੇਕ ਸਟੇਟ ਦਾ, ਹਰੇਕ ਭਾਸ਼ਾ ਦਾ, ਹੈ ਨਾ। ਤੇ ਪਿੱਛੇ ਜਿਵੇਂ ਆਪਾਂ ਤੁਹਾਨੂੰ ਲੋਕ ਨਾਚ ਵੀ ਜਿਹੜੇ ਉਹ ਦਿਖਾਏ ਸੀ, ਤੇ ਸਾਰਾ ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਆ। ਆਹ ਮਸ਼ੀਨ ਹੋ ਗਈ ਜਿਵੇਂ ਸਾਗ ਚੀਰਨ ਵਾਲੀ, ਆਹ ਫੋਨ ਜਿਹੜੇ ਹੁਣ ਅਲੋਪ ਹੁੰਦੇ ਜਾ ਰਹੇ ਨੇ, ਹੈ ਨਾ। ਇਹ ਸਾਰੀਆਂ ਚੀਜ਼ਾਂ ਅੱਗੇ ਐਵੇਂ ਦੀਆਂ ਤੱਕੜੀਆਂ ਹੁੰਦੀਆਂ ਸੀ, ਦੇਖ ਲਓ ਬਈ, ਤੇ ਇਹਨਾਂ ਨਾਲ ਜਿਹੜਾ ਉਹ ਜੋਖਦੇ ਹੁੰਦੇ ਸੀ। ਹੁਣ ਤਾਂ ਡਿਜੀਟਲ ਕੰਡੇ ਆ ਗਏ। ਤੇ ਪੁਰਾਤਨ ਸਾਰਾ ਸਮਾਨ ਇੱਥੇ ਜਿਹੜਾ ਉਹ ਹੈਗਾ। ਤੇ ਸਾਰੀ ਆਹ ਪੱਖੀਆਂ ਵਗੈਰਾ ਲਾ ਕੇ ਨਾ ਪੁਰਾਤਨ ਜਿਹੜੀ ਉਹ ਦਿੱਖ ਸਾਰੀ ਉਹ ਦਿਖਾਈ ਹੋਈ ਆ, ਸਾਰਾ ਪੁਰਾਣਾ ਸੱਭਿਆਚਾਰ ਇੱਥੇ ਦਿਖਾਇਆ ਹੋਇਆ। ਮਧਾਣੀ ਹੁੰਦੀ ਸੀ ਜਿਵੇਂ ਪੁਰਾਣੇ ਟਾਈਮ ਦੇ ਵਿੱਚ, ਇਸ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ। ਮੰਜੇ ਜਿਵੇਂ ਆਉਂਦੇ ਹੁੰਦੇ ਸੀ ਨਾ ਪੁਰਾਣੇ ਟਾਈਮਾਂ ਦੇ ਵਿੱਚ, ਮਹਿਮਾਨ ਆ ਜਾਂਦੇ ਸੀਗੇ ਤਾਂ ਇਹ ਮੰਜੇ ਲਾਉਂਦੇ ਹੁੰਦੇ ਸੀ। ਹੁਣ ਤਾਂ ਆਪਾਂ ਸੋਫਿਆਂ 'ਤੇ ਬਿਠਾ ਲੈਂਦੇ ਹਾਂ, ਇਹੋ ਜਿਹੀਆਂ ਚਾਦਰਾਂ ਵਿਛਾ ਦਿੰਦੇ ਹੁੰਦੇ ਸੀ ਜੇ ਕਿਸੇ ਖਾਸ ਮਹਿਮਾਨ ਨੇ ਆਉਣਾ ਹੁੰਦਾ। ਉਹ ਸਾਰਾ ਇੱਥੇ ਸੱਭਿਆਚਾਰ ਜਿਹੜਾ ਉਹ ਦਿਖਾਇਆ ਹੋਇਆ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੁੰਦੀਆਂ ਸੀ ਉਹ ਸਾਰੀਆਂ ਇਹਨਾਂ ਵੱਲੋਂ ਲਾਈਆਂ ਜਾ ਰਹੀਆਂ ਨੇ। ਆ ਇੱਥੇ ਚੱਕੀ ਹੈ, ਕਿਵੇਂ ਜਿਹੜੇ ਉਹ ਦਾਣੇ ਪੀਸੇ ਜਾਂਦੇ ਸੀਗੇ, ਐਵੇਂ ਦੀਆਂ ਚੱਕੀਆਂ ਹੁੰਦੀਆਂ ਸੀ। ਆਹ ਚਰਖਾ ਹੋ ਗਿਆ। ਤੇ ਇਸ ਤਰ੍ਹਾਂ ਪੁਰਾਤਨ ਸੱਭਿਆਚਾਰ ਨਾਲ ਸਾਰਾ ਸੰਬੰਧਿਤ ਇਹਨਾਂ ਦੇ ਕੋਲ ਸਮਾਨ ਹੈ। ਆ ਸਾਰੇ ਹੱਥੀਂ ਜਿਹੜੇ ਉਹ ਬਣੇ ਹੋਏ ਨੇ, ਪੁਰਾਣੇ ਸਮਿਆਂ ਦੇ ਵਿੱਚ ਹੱਥੀਂ ਜਿਹੜੀਆਂ ਚੀਜ਼ਾਂ ਉਹ ਬਣਾਉਂਦੇ ਹੁੰਦੇ ਸੀਗੇ। ਹੁਣ ਤਾਂ ਸਮਾਂ ਤਾਂ ਜਿਹੜਾ ਉਹ ਮਾਡਰਨ ਹੁੰਦਾ ਜਾ ਰਿਹਾ, ਜਿਵੇਂ ਪੱਖੀਆਂ ਵਗੈਰਾ ਨਾ, ਸਾਰਾ ਇਹ ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਇਹਨਾਂ ਦੀ ਜਿਹੜੀ ਉਹ ਇੱਥੇ ਸਟਾਲ ਹੈਗੀ ਹੈ। ਤੇ ਇੱਥੇ ਆ ਮਾਤਾ ਜੀ ਹੋਣੀ ਨੇ ਜਿਵੇਂ ਇੱਥੇ ਉਹ, ਇਹ ਮਾਤਾ ਜੀ ਕੀ ਕਰ ਰਹੇ ਹੋ ਤੁਸੀਂ ਜੀ, ਇਹ ਕੀ ਬਣਾ ਰਹੇ ਹੋ? ਨਾਲਾ ਬੁਣਦੇ ਹੋ? ਠੀਕ ਹੈ ਜੀ। ਐਂ ਅੱਗੇ ਦੇਖ ਲਓ ਤੁਸੀਂ ਬੁਣਦੇ ਹੁੰਦੇ ਸੀਗੇ, ਕਿੰਨੀ ਮਿਹਨਤ ਲੱਗਦੀ ਹੁੰਦੀ ਸੀ। ਤੇ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤੇ ਆਹ ਤੁਸੀਂ ਦੇਖ ਲਓ ਵੀ ਇੰਨਾ ਇੰਨਾ ਟਾਈਮ ਜਿਹੜਾ ਲੱਗ ਜਾਂਦਾ ਸੀਗਾ ਬੁਣਨ ਨੂੰ। ਤੇ ਆ ਜਿਵੇਂ ਇੱਥੇ ਚਰਖਾ ਪਿਆ ਹੈ ਨਾ, ਤੇ ਪੁਰਾਣੇ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਤਾਂ ਪਤਾ ਹੋਣਾ ਵੀ ਕਿਸ ਤਰ੍ਹਾਂ ਜਿਹੜੀ ਮਿਹਨਤ ਉਹ ਆਉਂਦੀ ਹੁੰਦੀ ਸੀ। ਤੇ ਆ ਇੱਥੇ ਭੈਣ ਹੋਣੀ ਜਿਵੇਂ ਲੱਗੇ ਹੋਇਆ ਪੀੜ੍ਹੀ ਜਿਹੜੀ ਉਹ ਮੁੜ ਰਹੇ ਨੇ। ਤੇ ਭੈਣੇ ਕਿੰਨੇ ਕੁ ਟਾਈਮ 'ਚ ਤਿਆਰ ਹੋ ਜਾਂਦੀ ਹੈ ਇਹ?
ਠੀਕ ਹੈ ਜੀ। ਤੇ ਆਹ ਪੀੜ੍ਹੀ ਜਿਹੜੀ ਉਹ ਹੱਥੀਂ ਤੁਸੀਂ ਦੇਖ ਰਹੇ ਹੋ ਵੀ ਬੁਣੀ ਜਾ ਰਹੀ ਹੈ, ਹਨਾ। ਤੇ ਇਸ ਤਰ੍ਹਾਂ ਸਾਰਾ ਇਹਨਾਂ ਦੇ ਪੰਜਾਬੀ ਸੱਭਿਆਚਾਰ ਆ ਜਿਹੜਾ ਉਹ ਦਿਖਾਇਆ ਹੋਇਆ। ਤੇ ਤੁਸੀਂ ਭੈਣੇ ਇਹ ਕੀ ਕੀ ਕਰ ਰਹੇ ਹੋ ਤੁਸੀਂ ਇਹ?
ਇਹ ਤਾਣੀ ਹੈ ਵੀਰੇ।
ਤਾਣੀ, ਠੀਕ ਹੈ ਜੀ।
ਹਾਂਜੀ, ਗਦੈਲੇ ਬਣਾ ਲਓ ਜੋ ਬਣਾ ਲਓ।
ਹਾਂਜੀ, ਠੀਕ ਹੈ। ਗਦੈਲੇ, ਰਜਾਈਆਂ ਜਿਹੜੀਆਂ ਨਾ, ਐਵੇਂ ਜਿਹੜੀਆਂ ਉਹ ਬਣਾਈਆਂ ਜਾਂਦੀਆਂ ਸੀਗੀਆਂ। ਤੇ ਇੱਥੇ ਜੇ ਤੁਸੀਂ ਆਓਗੇ ਕਲਾਗ੍ਰਾਮ ਦੇ ਵਿੱਚ, ਤੁਹਾਨੂੰ ਸਾਰਾ ਪੰਜਾਬੀ ਸੱਭਿਆਚਾਰ ਉਹ ਦੇਖਣ ਨੂੰ ਮਿਲੂਗਾ। ਪੰਜਾਬੀ ਸੱਭਿਆਚਾਰ ਦੀ ਝਲਕ ਜਿਹੜੀ ਉਹ ਇੱਥੇ ਉਹ ਦੇਖਣ ਨੂੰ ਉਹ ਮਿਲੂਗੀ ਇਹਨਾਂ ਦੀ ਸਟਾਲ ਦੇ ਉੱਪਰ। ਪੁਰਾਣਾ ਜਿਹੜਾ ਆਪਣਾ ਪੰਜਾਬੀ ਸੱਭਿਆਚਾਰ ਤੇ ਨਵੀਂ ਜਨਰੇਸ਼ਨ ਵਾਸਤੇ ਬਹੁਤ ਚੰਗੀ ਚੀਜ਼ ਆ ਇਹ। ਤੁਸੀਂ ਆਪਣੇ ਸੱਭਿਆਚਾਰ ਨਾਲ ਜਿਹੜਾ ਉਹ ਜੁੜ ਸਕਦੇ ਹੋ। ਤੇ ਆ ਪੱਖੀਆਂ ਵਗੈਰਾ ਸਾਰੀਆਂ ਅੱਗੇ ਪੁਰਾਣੇ ਟਾਈਮਾਂ ਦੇ ਵਿੱਚ ਹੱਥੀਂ ਬਣਾਉਂਦੀਆਂ ਹੁੰਦੀਆਂ ਸੀ ਮਾਤਾ ਹੋਣੀਆਂ, ਅੱਜ ਕੱਲ੍ਹ ਅਲੋਪ ਹੁੰਦਾ ਜਾ ਰਿਹਾ ਸਾਰਾ ਇਹ। ਤੇ ਆ ਜਿਹੜੇ ਤੁਸੀਂ ਬਰਤਨ ਦੇਖ ਰਹੇ ਹੋ ਨਾ, ਇਹ ਪਿਓਰ ਪਿੱਤਲ ਦੇ ਨੇ। ਤੇ ਇਹ ਇਹਨਾਂ ਦੀ ਸਟਾਲ ਆ ਜਿਹੜੀ ਪੰਜਾਬੀ ਵਿਰਾਸਤ ਆਪਾਂ ਦਿਖਾਈ ਆ, ਤੇ ਇੱਥੋਂ ਤੁਸੀਂ ਖਰੀਦ ਕੇ ਵੀ ਜਿਹੜਾ ਉਹ ਲੈ ਕੇ ਜਾ ਸਕਦੇ ਹੋ। ਆ ਗਲਾਸ ਪਏ ਨੇ ਜਿਵੇਂ, ਇਹਨਾਂ ਨੇ ਸਾਰੇ ਇਹ ਰੈਨੋਵੇਟ ਕਰਾਏ ਨੇ, ਉੱਪਰ ਆ ਮੀਨਾਕਾਰੀ ਜਿਹੜੀ ਉਹ ਸਾਰੀ ਕੀਤੀ ਹੋਈ ਹੈ। ਤੇ ਇਹ ਬਾਈ ਜੀ ਹੋਣੀ ਨੇ ਇੱਥੇ। ਤੇ ਕਿਹੜੀ ਜਗ੍ਹਾ ਤੋਂ ਬਾਈ ਜੀ ਆਪਾਂ?
ਅਸੀਂ ਮਾਨਸਾ ਤੋਂ, ਮੇਰਾ ਨਾਮ ਭੋਲਾ ਕਲਹਿਰੀ ਹੈ।
ਠੀਕ ਹੈ ਜੀ।
ਸਾਡੀ ਜਿਹੜੀ ਸੰਸਥਾ ਹੈ Kalahari Art and Culture Academy.
ਹਾਂਜੀ।
Punjabi ਵਿਰਾਸਤ, ਪੰਜਾਬ ਵਿਰਾਸਤ ਹੈਰੀਟੇਜ।
ਠੀਕ ਹੈ ਜੀ, ਠੀਕ ਹੈ। ਪੰਜਾਬ ਠੀਕ ਹੈ ਜੀ।
ਉਹਦੇ ਵੱਲੋਂ ਅਸੀਂ ਇੱਥੇ ਹੀ ਲਾਉਂਦੇ ਸਾਡੀ ਸਾਰੀ ਇਹ
ਇਹਦੇ ਸਾਰੀ ਪੰਜਾਬੀ ਵਿਰਾਸਤ ਨਾਲ ਸੰਬੰਧਿਤ ਆ।
ਲਾਈਵ ਲਾਈਵ ਚੱਲਦੀ ਹੈ, ਸਾਰੀ ਲਾਈਵ ਹੈ।
ਹਾਂਜੀ ਹਾਂ, ਆਪਾਂ ਦਿਖਾ ਕੇ ਆਏ ਆ ਪਿੱਛੇ ਜਿਵੇਂ ਪੀੜ੍ਹੀਆਂ ਜਿਹੜੀਆਂ ਉਹ ਬੁਣੀਆਂ ਜਾ ਰਹੀਆਂ ਨੇ ਤੇ ਚਰਖੇ ਸਾਰੇ ਦਿਖਾਏ ਨੇ। ਸਾਰਾ ਪੰਜਾਬੀ ਸੱਭਿਆਚਾਰ ਆ ਇਹਨਾਂ ਨੇ ਸੰਭਾਲ ਕੇ ਜਿਹੜਾ ਉਹ ਰੱਖਿਆ ਹੋਇਆ। ਤੇ ਆਹ ਤੁਸੀਂ ਬਰਤਨ ਜਿਹੜੇ ਇੱਥੋਂ ਖਰੀਦ ਕੇ ਵੀ ਲੈ ਕੇ ਜਾ ਸਕਦੇ ਹੋ। ਆ ਕੌਲੀਆਂ, ਗਲਾਸ ਸਾਰੇ ਜਿਵੇਂ ਇਹਨਾਂ ਨੇ ਆਹ ਰੈਨੋਵੇਟ ਕਰਵਾਏ ਨੇ, ਹਨਾ। ਇਹ ਤੁਸੀਂ ਪਿੱਤਲ ਦੇ ਜੇ ਬਰਤਨ ਖਰੀਦਣੇ ਆ ਪਿਓਰ, ਇਹਨਾਂ ਤੋਂ ਤੁਸੀਂ ਖਰੀਦ ਕੇ ਵੀ ਲੈ ਕੇ ਜਾ ਸਕਦੇ ਹੋ। ਆ ਜਿਹੜੀਆਂ ਹੁਣ ਸਟੀਲ ਦੀਆਂ ਬਾਟੀਆਂ ਆਉਂਦੀਆਂ ਨੇ, ਤਾਂ ਇਹਨਾਂ ਦੇ ਕੋਲ ਪਿੱਤਲ ਦੀਆਂ ਨੇ, ਇਹ ਇੱਥੇ ਸੇਲ ਵੀ ਉਹ ਕਰਦੇ ਆ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਜੀ ਚੰਡੀਗੜ੍ਹ ਨੈਸ਼ਨਲ ਕਰਾਫਟ ਮੇਲਾ, ਜਿਹੜਾ ਕਿ ਕਲਾਗ੍ਰਾਮ ਦੇ ਵਿੱਚ ਲੱਗਿਆ ਹੋਇਆ ਮਨੀ ਮਾਜਰਾ ਦੇ ਨੇੜੇ। ਤੇ ਸਾਰੀਆਂ ਤਰੀਕਾਂ ਵਗੈਰਾ ਆਪਾਂ ਦੱਸੀਆਂ ਨੇ। 28 ਤੋਂ ਲੈ ਕੇ 7 ਦਸੰਬਰ ਤੱਕ ਇਹ ਮੇਲਾ ਚੱਲਣਾ। ਸਵੇਰੇ 11-12 ਵਜੇ ਸਟਾਰਟ ਹੁੰਦਾ ਤੇ ਰਾਤ ਨੂੰ 10 10:30 ਵਜੇ ਤੱਕ ਇਹ ਮੇਲਾ ਚੱਲਦਾ। ਸੋ ਅੱਜ ਦੀ ਵੀਡੀਓ ਨੂੰ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।